ਕਿੱਕਰ ਕਿਸੇ ਖੁਰਬੀ ਦਿੱੰਡੂ ਰੰਗ ਦਾ ਪੁਰਲੀ ਮੌਂ ਤੇ ਆਜੇ ਇੱਕ ਹੰਸ ਆ ਬਿਠਾ ਸਫੇਦ ਰੰਗਾ ਮਾਂਸਰੋਵਰ ਤੇ ਹਣਵਾ ਇੱਥੋਂ ਲੱਡੂ ਨੇ ਦੇਖਿਆ ਕਿ ਉੱਪਰ ਕੋਈ ਜਾਨਵਰ ਬੈਠਾ ਆਵਾਜ਼ ਦੇਖੀ ਤੂੰ ਕੌਣ ਹੈ ਬਈ ਮੌਂ ਤੇ ਬੈਠੇ ਇਹ ਜਮ ਹੰਸਾ ਕਿਤੇ ਨੇ ਇਹ ਤਾਂ ਮਾਂਸਰੋਵਰ ਤਰੇਣਾ ਲੱਡੂ ਕਹਿੰਦਾ ਮਾਂਸਰੋਵਰ ਕਿੱਡਾ ਕਹ ਹੰਸ ਕਹਿੰਦਾ ਬਹੁਤ ਵੱਡਾ ਮਾਂਸਰੋਵਰ ਲੱਡੂ ਨੇ ਮਹਿਲ ਦੇ ਨਾਲ ਲੱਗਿਆ ਬੈਠੇ ਛਾਲ ਮਾਰ ਤੇ ਐਡਕ ਵੱਡਾ ਇੰਦਰੀ ਕੀਆ ਵੋਚਾ ਮਾਰੀ ਲੱਡੂ ਨੇ ਐਡਕ ਇਹਨੂੰ ਬਹੁਤ ਵੱਡਾ ਥੈ ਛਾਲਾ ਮਾਰਦਾ ਮਾਰਦਾ ਕੋਦੇ ਸੈਂਟਰ ਚ ਚਲ ਫਿਰ ਨਹੀਂ ਇਹ ਤਾਂ ਬਹੁਤ ਵੱਡਾ ਥੀ ਛਾਲਾ ਮਾਰਦਾ ਮਾਰਦਾ ਲੱਡੂ ਪਰਲੇ ਪਾਸੇ ਮੈਂ ਹੰਦੇ ਜਾ ਲਗੇ ਐਡਕ ਵੱਡਾ ਨਾਂ ਕਰ ਰੋਰੇ ਹਾਂ ਅਮਚੇ ਕਹਿੰ ਲਗਾ ਬਹੁਤ ਵੱਡਾ ਹੈ ਕੀ ਚੀਜ਼ ਹੈ ਡੱਡੂ ਕਹਿੰਦਾ ਝੂਠ ਬੋਲ ਲੈਂ ਫਿਰ ਦੁਬਾਰੀ ਚੀਜ਼ ਹੀ ਕੋਈ ਤੇ ਉਹਨੇ ਖੁਦੋਂ ਪੱਡੀ ਚੀਜ਼ ਕੋ ਦੇਖੀ ਇਸੇ ਤਰ੍ਹਾਂ ਆਤਮ ਮੰਦਿਰ ਸ਼ੇਨੰਦੀ ਇਕੱਠੇ ਹੋ ਗਏ ਚਲੇ ਜਾਂਦੇ ਰਸਤੇ ਵਿੱਚ ਪਾਸਪਾਸ ਬਚਨਗਲਾ ਚੱਲ ਤੇ ਅਤੁਨੰਦੀ ਨੇ ਕਿਹਾ ਪਰਮੇਸ਼ਰ ਦੇ ਭਜਨ ਦਾ ਜੋ ਆਨੰਦਾ ਵਰਣ ਕਰਨ ਵਿੱਚ ਨਹੀਂ ਹੁੰਦਾ ਉਹ ਪੁੱਛਣ ਲੱਗਾ ਕਿ ਉਹ ਬਈ ਇਹਦਾ ਦੂਸਰਾ ਸਿੱਖ ਵਿਸ਼ੇ ਨੰਦੀ ਕਹਿਣ ਲੱਗਾ ਇਹ ਜਾਨੰਦਾ ਜੇ ਸ਼ਰਾਬ ਵਿੱਚ ਮੇਰੇ ਸ਼ਰਾਬ ਕੀ ਇਹ ਦੁੱਖਾਂ ਦਾ ਕੱਟ ਅਨੇਕਾ ਰੂਪ ਇਹਦਾ ਹੁੰਦੇ ਪੀਣੂ ਕੌੜੀ ਬਦਵਾਦਾਰ ਠੀਸ ਫੇਤੇ ਲੱਗਦੇ ਨੇ ਟੀਕੇ ਰਗੜਾ ਝਗੜਾ ਛਿੰਦਾ ਹੈ ਕਈ ਬਿਮਾਰੀਆਂ ਪੈਦਾ ਕਰਦੀ ਹੈ ਬਹੁਤ ਫਤੂਰ ਪੈਦਾ ਨੇ ਇੱਕ ਹੀ ਚੀਜ਼ ਹੈ ਇਸ ਕਰਕੇ ਭਜਨ ਜੇ ਉਹ ਅੰਮ੍ਰਿਤ ਰੂਪ ਫਿਰਟਾ ਲੱਗਦੇ ਕਵਾਬਰਗਾ ਇੱਕ ਹੀ ਜੀ ਰਹਿਣ ਲਗਾ ਉਹ ਨਹੀਂ ਦੇਰ ਤੱਕ ਜਿਵੇਂ ਜਵਾਨਾਂ ਟੱਚ ਹੁੰਦਾ ਹੈ ਜਵਾਨ ਤਾਂ ਇਹ ਤਾਂ ਚਲਾ ਗਿਆ ਮਿੱਟੀ ਬਣ ਗਿਆ ਕੀ ਚੀਜ਼ ਹੈ ਫਿਰ ਹੋਰ ਕੋਈ ਗੱਲਾਂ ਨਹੀਂ ਐ ਜੀ ਤੈ ਜੀ ਕਿ ਜਦੋਂ ਸਾਰੀਆਂ ਗੱਲਾਂ ਦੀ ਮਾਮਲੇ ਗੁਰਮੁਖ ਨੇ ਜਵਾਬ ਦੇ ਦਿੱਤਾ ਤਾਂ ਕਹਿੰਦਾ ਇਹ ਤੋਂ ਵੱਡੀ ਚੀਜ਼ ਹੀ ਕੋਈ ਨਹੀਂ ਤੁਸੀਂ ਝੂਠ ਮਾਰਦੇ ਵੀ ਆਤਮ ਨੰਬੀ ਕੁਝ ਹੁੰਦਾ ਹੈ ਕਿਉਂ ਧੋਧੂ ਮਰ ਕੇ ਉਜਾਇਨਾ ਕੋਈ ਦੇਖਿਆ ਨਹੀਂ ਸੀ ਇਸ ਕਰਕੇ ਇਹ ਭਜਨ ਅਨੰਦ ਕਿਹਾ ਹੈ ਇਸ ਅਨੰਦ ਨੂੰ ਉਹ ਹੀ ਜਾਣਨਾ ਕਹਿ ਰਿਹਾ ਸੋਭਾ ਨਹੀਂ ਦੇਖਾ ਹੀ ਤਿਉਂ ਮੰਦਰ ਨਹੀਂ ਜੀ हर नाम तो मोला